ਤਾਰਾਂ ਤੋਂ ਪਾਰ ਹੈ ਜ਼ਮੀਨ।
ਹਾਂ।
ਤੇ ਨਾਲ ਹੀ ਵੱਟ ਹੈਗੀ ਹੈ, ਪਰਲੇ ਦਾ ਨਾਂ ਦੀ ਜ਼ਮੀਨ ਹੈ ਤੇ ਆਪਣੀ ਉਹਲੇ ਦਾ ਹੈਗੀ ਹੈ।
ਪਰਲੇ ਦਾ ਮਤਲਬ ਪਾਕਿਸਤਾਨ ਦੀ?
ਹਾਂ।
ਅੱਛਾ।
ਤੇ ਨਾਲ ਹੀ ਝੋਨਾ ਲਾਵੀਦਾ, ਫਿਰ ਫੌਜੀ ਆਪਣੇ ਖਲੋਂਦੇ ਨੇ ਤੇ ਤਾਂ ਅਸੀਂ ਝੋਨਾ ਲਾਵੀਦਾ।
ਅੱਛਾ।
ਹਾਂ।
ਤੇ ਅਹ, ਕੋਈ ਕਦੇ ਕੋਈ ਨਹੀਂ ਉਹ ਵਿੱਚ ਪਾ- ਆਪਣੇ ਪਾਰਟਿਸਿਪੇਟ ਤਾਂ ਨਹੀਂ ਕਰਦੇ ਜਾਂ ਫਸਲ?
ਨਾ ਨਾ ਨਾ।
ਹਾਂ।
ਆਪਣੇ ਫੌਜੀ ਖੜੇ ਰਹਿੰਦੇ ਨੇ।
ਤੇ ਆਪਸ ਵਿੱਚ ਕਦੇ ਗੱਲਾਂ?
ਆਪਣੇ ਨਾ ਨਾ, ਉਹ ਨਹੀਂ ਕਰਦੇ ਗੱਲ।
ਗੱਲ ਨਹੀਂ ਕਰਦੇ?
ਨਾ, ਨਹੀਂ ਕਰਦੇ।
ਨਹੀਂ, ਉਧਰਲੇ ਪਾਸੇ ਉਹ-
ਆਪਣੇ ਫੌਜੀ ਉੱਤੇ ਖੜੇ ਰਹਿੰਦੇ ਨੇ, ਜਦੋਂ ਝੋਨਾ ਲਾਵੀਦਾ ਨਾ, ਉੱਤੇ ਖੜੇ ਰਹਿੰਦੇ ਨੇ।
ਹਾਂ ਹਾਂ
ਉਹਨਾਂ ਨੂੰ ਆਪਾਂ ਨਹੀਂ ਵੇਖੀਦਾ ਵੀ ਕੀ ਕਰਦੇ ਪਏ ਤੇ ਕੀ ਨਹੀਂ।
ਹਾਂ।
ਹਾਂ, ਪਰਾਂ ਨਹੀਂ ਵੇਖੀਦਾ।
ਅੱਛਾ।
ਹਾਂ।
ਮੈਂ ਮਤਲਬ ਆਪਾਂ ਆਪਦੇ ਕੰਮ 'ਚ ਲੱਗੇ ਰਹਿੰਦੇ, ਉਹ ਆਪਦੇ ਕੰਮ 'ਚ ਲੱਗੇ ਰਹਿੰਦੇ।
ਹਾਂ, ਕੰਮ ਧਿਆਨ। ਤੇ ਫੌਜੀਆਂ ਦੀ ਵੀ ਸਾਰੇ ਪਾਸੇ ਨਿ- ਨਿਗਰਾਨੀ ਰਹਿੰਦੀ ਏ ਵੀ ਵੇਖੀਏ ਵੀ ਕੀ ਪਤਾ ਲੱਗਦਾ ਕੋਈ ਕੁੜੀਆਂ ਨਾਲ ਵੀ ਗੱਲ ਨਾ ਕਰ ਲੈਣਾ, ਫੌਜੀ ਨਾਲ ਗੱਲ ਕਰ ਲੈਣਾ।
ਹੂੰ ਹਾਂ।
ਤੇ ਨਾ ਤੇ ਚਾਰ ਵਜੇ ਵਾਪਸ ਹਾਂ, ਆ ਜਾਣਾ ਚਾਰ ਵਜੇ।
ਕ- ਆ ਜਾਂਦੇ। ਨਹੀਂ ਤੇ ਉਹ ਉਹ ਕਿਹੜੀ ਫਸਲ ਬੀਜਦੇ ਆ ਉਧਰ?
ਉਹ ਫਸਲ ਬੀਜਦੇ ਨੇ ਮਤੀਰੇ, ਕਣਕ।
ਹੂੰ ਹੂੰ।
ਪਹਿਲਾਂ ਪਹਿਲਾਂ ਤਾਂ ਕੋਈ ਨਹੀਂ ਜ਼ਿਆਦਾ ਉਹਨਾਂ ਦੀ ਫਸਲ ਹੁੰਦੀ ਸੀ, ਹੁਣ ਵੇਖੋ ਵਿਖਾਈ ਬੀਜਣ ਲੱਗ ਪਏ ਨੇ।
ਬੀਜਣ, ਆਪਣੀ ਰੀਸ ਕਰਨਾ।
ਹਾਂ, ਰੀਸ ਕਰਨਾ ਪਏ।
ਆਪਣੇ ਝੋਨਾ ਹੁੰਦਾ?
ਆਪਣਾ ਝੋਨਾ ਹੁੰਦਾ ਹੈ।
ਉਹ ਨਹੀਂ ਝੋਨਾ ਲਾਉਂਦੇ?
ਉਹਦੇ ਝੋਨਾ ਨਹੀਂ ਹੁੰਦਾ।
ਹਾਂ।
ਉਹਦੇ ਅਰਬੀ, ਮਤੀਰੇ ਤੇ ਕਣਕ ਹੁੰਦੀ ਬਸ।
ਓਕੇ।
ਹਾਂ।
ਤੇ ਅ- ਆਪਣੀ ਕਣਕ ਭਾਰੀ ਹੁੰਦੀ ਕਿ ਉਹਨਾਂ ਦੀ?
ਆਪਣੀ ਭਾਰੀ ਹੁੰਦੀ ਹੈ।
ਆਪਣੀ ਭਾਰੀ।
ਹਾਂ।
ਇਹਦਾ ਮਤਲਬ ਉਹ ਕੋਈ ਖਾਦ ਸਪਰੇਅ ਨਹੀਂ ਪਾਉਂਦੇ?
ਨਾ ਨਾ, ਉਹ ਨਹੀਂ ਪਾਉਂਦੇ।
ਹੂੰ,
ਵੇਖੋ ਵਿਖਾਈ ਹੁਣ ਤਾਂ ਭਾਵੇਂ ਉਹਨਾਂ ਨੂੰ ਜਾਚ ਆ ਜਾਵੇ।
ਹਾਂ।
ਵੇਖੋ ਵਿਖਾਈ।
ਆਪਾਂ ਨੂੰ ਵੇਖ ਕੇ ਲੱਗ
ਹਾਂ, ਵੇਖ ਤੇ ਸਾਡੇ ਕਰਦੇ ਨਾ ਪਾਰ ਵਾਹੀ ਕਰਦੇ ਨੇ, ਵੇਂਹਦੇ ਰਹਿੰਦੇ ਨੇ ਵੀ ਇਹ ਕੀ ਸੱਟਦੇ ਨੇ, ਕੀ ਨਹੀਂ ਸੱਟਦੇ।
ਹਾਂ। ਹਾਂ।
ਤੇ ਉਸ ਤਰ੍ਹਾਂ ਫਿਰ ਵੇਖੋ ਵਿਖਾਈ ਵੀ ਖਾਦ ਸੱਟਦੇ ਨੇ ਵਿੱਚ, ਤਾਂ ਉਹਨਾਂ ਦੀ ਕਣਕ ਹੁੰਦੀ ਹੈ, ਝੋਨਾ ਹੁੰਦਾ ਹੈ।
ਹਾਂ। ਹਾਂ।
ਜਦ ਝੋਨਾ ਲਾਵੀ ਤਾਂ ਉਦੋਂ ਵੇਂਹਦੇ ਨੇ ਵੀ ਇਹ ਨਿੱਬ ਤੇ ਕੀ ਕਰਦੀਆਂ ਹੁਣ।
ਹਾਂ।
ਹੋਰ ਝੋਨਾ ਲਾਵੀਦਾ।
ਉਹਨਾਂ ਦਾ ਕੰਮ।
ਅੱਜ ਤਾਂ ਵਿਰਾਸਤ ਨਹੀਂ ਵੇਖਿਆ ਜਾਂਗ ਕਿਵੇਂ ਲੱਗਦਾ ਤੇ ਕਿਵੇਂ ਨਹੀਂ।
ਹਾਂ।
ਸਾਨੂੰ ਤਾਂ ਨਹੀਂ ਪਤਾ।
ਅੱਛਾ, ਪਹਿਲੀ ਵਾਰੀ ਵੇਖ ਰਹੇ ਹੋ?
ਹਾਂ, ਪਹਿਲੀ ਵਾਰੀ, ਸਾਨੂੰ ਨਹੀਂ ਪਤਾ।
ਨਾ ਜਦੋਂ ਕਾਰਗਿਲ ਦੀ ਲੱਗੀ ਆ ਜਾਂ ਇਧਰ ਆਪਸ
ਸਾਡੇ ਵਡੇਰਿਆਂ ਨੂੰ ਪਤਾ ਸੀ ਤੇ ਉਹਨਾਂ ਦੀ ਗੱਲਾਂ ਅਸੀਂ ਸੁਣੀਦਾ।
ਹਾਂ।
ਤੇ ਅਸੀਂ ਸਾਂ ਵੇਖਾ ਨਹੀਂ ਜਾਂਗਾ ਤੇ ਉਹਨਾਂ ਅਸੀਂ ਹੌਸਲਾ ਥੋੜ੍ਹਾ ਜਿਹਾ ਬਣਾ ਲਵੀਦਾ ਵੀ ਕੁਛ ਨਹੀਂ ਹੁੰਦਾ।
ਹਾਂ, ਕੁਛ ਨਹੀਂ ਹੁੰਦਾ, ਵੇਖੀ ਜਾਊ।
ਕੁਛ ਨਹੀਂ ਵੀ ਗਰਮੀ ਕਰਤੇ ਨਾ, ਵੀ ਗਰਮੀ 'ਚ ਨਹੀਂ ਇਹ ਕੰਮ ਹੋ ਸਕਦਾ, ਇਹ ਸਿਆਲ 'ਚ ਹੋ ਸਕਦਾ।
ਹੂੰ। ਹਾਂ।
ਠੰਡ ਵਿੱਚ।
ਨਹੀਂ, ਗਰਮ ਸਿਆਲ ਦਾ ਵੀ ਕੋਈ ਫਰਕ ਹੁੰਦਾ?
ਆਹੋ, ਹੁੰਦਾ ਹੈ।
ਅੱਛਾ।
ਸਿਆਲ ਵਿੱਚ ਫਰਕ ਬੜਾ ਹੀ ਹੁੰਦਾ ਹੈ।
ਹਾਂ।
ਤੇ ਆ ਗਰਮੀ ਵਿੱਚ ਦੁਨੀਆ ਉਂਝ ਮਰ ਜਾਣੀ ਹੈ।
ਉਂਝ ਮਰ ਜਾਣੀ। ਹੂੰ।
ਨਾ ਪਾਣੀ ਲੱਭਣਾ ਪੀਵਣ ਨੂੰ।
ਹਾਂ।
ਸਿਆਲ ਵਿੱਚ ਚੱਲ ਨਾ ਪੀਵਣ ਤਾਂ ਵੀ ਸਰ ਜਾਣਾ।
ਤਾਂ ਵੀ ਸਰ ਜਾਣਾ। ਹੂੰ। ਮਤਲਬ ਜਿਹੜੀ ਜੰਗ ਆ ਉਹ ਜ਼ਿਆਦਾ ਸਿਆਲ ਨੂੰ ਇਹ ਤਰਜੀਹ ਦਿੰਦੇ ਆ, ਗਰਮੀਆਂ 'ਚ ਨਹੀਂ ਲੜਦੇ।
ਹਾਂ, ਸਿਆਲ 'ਚ ਬਹੁਤ ਹੀ ਫਿਰ ਤਾਂ ਖਤਰਾ ਹੁੰਦਾ ਹੈ।
ਅੱਛਾ।
ਹਾਂ, ਉਹ ਤੇ ਫਿਰ ਦੂਰ।
ਤੁਸੀਂ ਤਾਂ ਜਮਾਂ ਸਰਹੱਦ ਤੇ ਬੈਠੇ, ਨਾਲ ਤੁਹਾਡੇ ਤਾਰ ਆ।
ਹਾਂ।
ਤੇ ਕਦੇ ਉਂਝ ਵੀ ਨਹੀਂ ਆਇਆ, ਵੇਖੋ ਉਹ ਸਾਹਮਣੇ ਤਾਰ ਆ, ਤੇ ਕਦੇ ਅ, ਅੱਗੇ ਪਿੱਛੇ ਵੀ ਡਰ ਨਹੀਂ ਲੱਗਾ?
ਅੱਗੇ ਪਿੱਛੇ ਨਹੀਂ ਲੱਗਦਾ ਡਰ।
ਨਹੀਂ ਲੱਗਦਾ?
ਨਾ।
ਲਾਈਟਾਂ ਜਗਦੀਆਂ ਹੁੰਦੀਆਂ?
ਹਾਂ।
ਹਾਂ।
ਜਗਦੀਆਂ ਹੁੰਦੀਆਂ।
ਤੇ ਕਦੇ ਉਧਰੋਂ ਧਮਾਕਾ ਜਾਂ ਕਦੇ ਆਉਣ?
ਨਾ ਨਾ।
ਕਦੇ ਕੋਈ ਆਵਾਜ਼ ਨਹੀਂ ਸੁਣੀ?
ਆਵਾਜ਼ ਸੁਣੀ ਤਾਂ ਪਰ ਡਰ ਨਹੀਂ ਅਸੀਂ ਰੱਖੀਦਾ।
ਡਰ ਨਹੀਂ ਰੱਖਿਆ।
ਹਾਂ, ਡਰ ਤਾਂ ਉਹਨੇ ਜਦੋਂ ਆਰਮੀ ਆਈ ਹੈ ਨਾ, ਉਦੋਂ ਡਰ ਲੱਗਾ।
ਉਦੋਂ ਲੱਗਾ।
ਹਾਂ।
ਵੀ ਜਿਵੇਂ ਹੁਣ ਕੋਈ ਦੱਸਦਾ ਜਾਂਦਾ ਸ਼ਹਿਰ, ਕੋਈ ਦੱਸਦਾ ਵੀ ਆਹ ਟੈਂਕ ਆ ਗਏ, ਤੋਪਾਂ ਆ ਗਈਆਂ, ਫਿਰ ਜ਼ਿਆਦਾ ਡਰ।
ਹੂੰ।
ਵੇਖੋ ਵਿਖਾਈ ਅਸੀਂ ਸਮਾਨ ਵੀ ਕੱਢ ਲਿਆ, ਜੋ ਸਾਰੇ ਬੈਠੇ ਰਹਿੰਦੇ ਨਾ ਪ- ਤੇ ਫਿਰ ਬੈਠੇ ਰਹੀ ਗਿਆ।
ਹਾਂ।
ਤੇ ਰੀਸ ਪ੍ਰੀਸ ਸਮਾਨ ਕੱਢ ਲਿਆ ਹੈ।
ਸਾਰਾ ਸਾਰਾ ਪਿੰਡ ਹੋ ਗਿਆ ਸੀ ਖਾਲੀ?
ਹਾਂ, ਜਿਵੇਂ ਸੁਣੀਦਾ ਵੀ ਤੋਪਾਂ ਆ ਗਈਆਂ, ਇੱਕ ਵੀਰ ਨੇ ਉੱਥੋਂ ਕਹਿ ਦਿੱਤਾ ਵੀ ਆਹ ਸਮਾਨ ਆ ਗਿਆ, ਤੋਪਾਂ ਆ ਗਈਆਂ।
ਹੂੰ।
ਫਿਰ ਡਰ ਨਾਲ ਫਿਰ ਅਸੀਂ ਸਾਰਾ ਸਮਾਨ ਕੱਢ ਕੁੱਢ ਲਿਆ ਤੇ ਕੋਈ ਪਿਆ ਹੈ ਵਿੱਚੇ।
ਓਕੇ।